They are so upset ਕਿਉਂਕਿ ਡਾਕਟਰ ਗਾਂਧੀ ਪਹਿਲਾਂ ਕਾਂਗਰਸ ਨੂੰ ਬਹੁਤ ਮਤਲਬ ਕਿ ਬੁਰਾ ਭਲਾ ਕਹਿੰਦੇ ਰਹੇ, ਕੋਸਦੇ ਰਹੇ ਹੈਗੇ ਆ। ਜੇ ਕੋਈ ਵੀ ਕਿਸੇ ਦਾ ਵਰਕਰ ਦਾ ਝਗੜਾ ਕਿਸੇ ਦਾ ਵੀ ਹੁੰਦਾ, ਮੈਂ ਨਹੀਂ ਕਿਸੇ ਦੀ ਮਦਦ ਕਰਨੀ, ਕੋਈ ਥਾਣਿਆਂ 'ਚ ਜਾਂ ਕਿਤੇ ਹੋਰ।
ਮੀਟਿੰਗਾਂ ਵੀ ਹੁੰਦੀਆਂ ਨੇ, ਵਰਕਰਾਂ ਤੋਂ ਵੀ ਪੁੱਛਿਆ ਜਾਂਦਾ, ਫਿਰ ਧਰਮਵੀਰ ਗਾਂਧੀ ਦੀ ਸਿੱਧਾ ਪੈਰਾਸ਼ੂਟ ਰਾਹੀਂ ਐਂਟਰੀ ਰਹੀ ਹੈ?
ਪੈਰਾਸ਼ੂਟ ਰਾਹੀਂ ਨੇ ਕਿਸੇ ਨੂੰ ਨਹੀਂ ਪੁੱਛਿਆ ਹੈਗਾ ਇੱਥੇ, ਕਿਸੇ ਨੂੰ ਨਹੀਂ ਪੁੱਛਿਆ।
ਫਿਰ ਤੁਹਾਨੂੰ ਨਹੀਂ ਲੱਗਦਾ ਕਿ ਨਵਿਆਂ ਦੀ ਇੱਜ਼ਤ ਜ਼ਿਆਦਾ ਹੋਣ ਲੱਗ ਗਈ ਜਦ ਦੀ ਐਂਟਰੀ ਕਰਾਈ ਹੈ?
ਉਹ ਦੇਖੋ ਜੀ, ਨਵਾਂ 9 ਦਿਨ, ਪੁਰਾਣਾ 100 ਦਿਨ। ਇਹ ਦੁਕਾਨ ਤਾਂ ਸਿਰਫ 1 ਜੂਨ ਤੱਕ ਆ, ਪੂਰੇ ਬੰਦ ਹੋ ਜਾਣੀ ਆ। ਉਹ ਪਹਿਲਾਂ ਵੀ ਤਾਂ ਤੁਹਾਨੂੰ ਪਤਾ ਬੰਦ ਹੀ ਰਹੀ ਹੈਗੀ ਆ। ਤੇ ਇਸ ਕਰਕੇ ਇਹ ਇਹਨਾਂ 'ਚ ਬਹੁਤਾ ਮੈਨੂੰ ਪਤਾ, ਅਸੀਂ ਬੜੀ ਲੰਮੀ ਰੇਸ ਦੇ ਘੋੜੇ ਆ, ਅਸੀਂ ਬਹੁਤ ਮਤਲਬ ਕਹਿਣ ਦਾ ਵੀ ਲੜਾਈਆਂ ਲੜ ਕੇ ਉਰੇ ਤੱਕ ਆਏ ਹੈਗੇ ਆ। ਕੋਈ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਕਹਿੰਦੇ ਲੱਖ ਤੋਂ 1.5 ਲੱਖ ਤਾਂ ਵੋਟ ਮੇਰੀ ਆਪਣੀ ਹੈ, ਕਹਿੰਦੇ ਮੈਂ ਰੋਜ਼ ਕਲੀਨਿਕ ਦੇ ਉੱਤੇ ਸੇਵਾ ਕਰ ਰਿਹਾ।
ਕਿਸੇ ਦੀ ਜੇਬ 'ਚ ਨਹੀਂ ਪਾਈ ਹੋਈ।
ਉਹ ਨੇੜਤਾ ਰਹੀ ਹੈਗੀ ਹੈ, Raja Warring ਅਕਸਰ ਦੇਖਦੇ ਸੀ ਤੁਹਾਡੇ ਘਰ ਆਣਾ ਜਾਣਾ ਚੰਗਾ, ਤੁਹਾਡੇ ਤੋਂ ਵੀ ਕਦੇ ਪੁੱਛਿਆ ਹੀ ਨਹੀਂ ਗਿਆ ਕਿ ਪੁਰਾਣੇ ਲੀਡਰ ਰਹੇ ਹੋ, ਟਕਸਾਲੀ ਰਹੇ ਹੋ।
ਕੀ ਪਤਾ Raja Warring ਨੂੰ ਨਾ ਪੁੱਛਿਆ ਹੋਵੇ ਜਦੋਂ ਜੁਆਇਨ ਕਰਾਉਣਾ। ਬੰਦੇ ਦੀ ਮਤਲਬ ਕਿ ਵਰਕਰਾਂ ਨਾਲ ਹੀ ਲੀਡਰੀ ਹੈ। ਜੇ ਵਰਕਰ ਹੀ ਨਹੀਂ ਚੱਲੇਗਾ ਤੁਹਾਡਾ, ਤੇ ਉਹਨਾਂ ਦੇ ਜਦੋਂ ਕੁੱਟਮਾਰ ਪੈਣੀ ਹੈ, ਉਹਨਾਂ ਦੀ ਬਾਂਹ ਕੌਣ ਪਕੜੇਗਾ? ਕੰਬੋਜ ਸਾਹਿਬ ਤਾਂ ਸਿਰ ਨਹੀਂ ਪੜਵਾਉਣ ਲੱਗੇ, ਮੈਂ ਤੁਹਾਨੂੰ ਦੱਸਾਂ, ਡਾਕਟਰ ਗਾਂਧੀ ਦੇ ਪਿੱਛੇ ਕਿਉਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ hamdardtv ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਜਿਸ ਤਰ੍ਹਾਂ ਹੀ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੋਇਆ, ਤਾਂ ਕਾਂਗਰਸ ਦੇ ਵਿੱਚ ਆਪਸ ਦੇ ਵਿੱਚ ਰੇੜਕਾ ਬਰਕਰਾਰ ਹੈ। ਤਾਂ ਜਦੋਂ ਦੀ ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਦੀ ਐਂਟਰੀ ਹੁੰਦੀ ਹੈ ਕਾਂਗਰਸ ਦੇ ਵਿੱਚ, ਤਾਂ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਕਈ ਗੁਪਤ ਮੀਟਿੰਗਾਂ ਹੁੰਦੀਆਂ, ਤਾਂ ਇੱਕ ਹਾਈ ਕਮਾਨ ਨੂੰ ਲੈਟਰ ਵੀ ਜਿਹੜੀ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਕਾਂਗਰਸੀ ਟਕਸਾਲੀ Hardial Kamboj ਸਾਡੇ ਨਾਲ ਨੇ। ਕੰਬੋਜ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ hamdardtv ਤੇ।
ਬਹੁਤ ਬਹੁਤ ਧੰਨਵਾਦ ਜੀ, thank you very.
Kamboj ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਜਦ ਦੀ ਧਰਮਵੀਰ ਗਾਂਧੀ ਦੀ ਐਂਟਰੀ ਹੁੰਦੀ ਹੈ ਕਾਂਗਰਸ ਦੇ ਵਿੱਚ ਭੁਚਾਲ ਆਇਆ ਹੋਇਆ, ਕਾਰਨ ਕੀ ਹੈਗਾ?
ਨਹੀਂ, ਵਰਕਰਾਂ ਨੂੰ ਪੁੱਛੋ ਜੀ, worker they are so upset ਕਿਉਂਕਿ ਡਾਕਟਰ ਗਾਂਧੀ ਪਹਿਲਾਂ ਕਾਂਗਰਸ ਨੂੰ ਬਹੁਤ ਮਤਲਬ ਕਿ ਬੁਰਾ ਭਲਾ ਕਹਿੰਦੇ ਰਹੇ, ਕੋਸਦੇ ਰਹੇ ਹੈਗੇ ਆ। ਤਾਂ ਹੁਣ ਉਹ ਮਤਲਬ ਕਹਿੰਦਾ ਵੀ ਕਿਹੜੇ ਮੂੰਹ ਨਾਲ ਉਹ ਤਾਰੀਫ ਕਰਨਗੇ ਕਾਂਗਰਸ ਪਾਰਟੀ ਦੀ। ਤੇ ਦੂਜੀ ਇਹ ਆ ਵੀ ਜਿਨ੍ਹਾਂ ਦੇ ਖਿਲਾਫ ਉਹ ਬੋਲਦੇ ਰਹੇ, ਅੱਜ ਉਹ ਉਹਨਾਂ ਲਈ ਕਿਉਂ ਲੜਾਈ ਲੜਨਗੇ? ਕਈ ਗੱਲਾਂ ਨੇ ਜਿਹੜੀਆਂ ਸਾਹਮਣੇ ਮਤਲਬ ਕਿ ਆਉਂਦੀਆਂ। ਦੂਜਾ ਇਹ ਹੈਗਾ ਕਿ ਇੱਥੇ ਲੋਕ ਪਿਛਲੇ 2-2.5 ਸਾਲ ਤੋਂ ਬਹੁਤ ਵੱਡੀ ਲੜਾਈ ਜਿਹੜੀ ਵਰਕਰਾਂ ਨੇ ਲੜੀ ਆ। ਮੇਰੇ ਕੋਲ ਨੀਅਰ ਅਬਾਊਟ ਕੋਈ 200 ਤੋਂ ਵੱਧ ਜਿਹੜੇ ਬੰਦਿਆਂ ਤੇ ਪਰਚੇ ਦਰਜ ਹੋਏ ਆ, ਹੁਣ ਉਹਨਾਂ ਦੀ ਲਿਸਟ ਆ, ਮੈਂ ਤੁਹਾਨੂੰ ਦੱਸਾਂ। ਅਸੀਂ ਬੜੇ ਧੱਕੇ ਖਾਏ ਆ ਵਰਕਰਾਂ ਦੇ ਲਈ, ਅਸੀਂ ਆਪ ਬੜਿਆ ਕੁਛ ਝੇਲਿਆ, ਆਪਣੇ ਤੇ ਵੀ ਮੁਕੱਦਮੇ ਹੋਏ ਆ, ਸਾਡੇ ਲੀਡਰਾਂ ਤੇ ਹੋਏ ਆ। ਸਾਧੂ ਸਿੰਘ ਹੁਣੀ 3 ਕੇਸਾਂ ਦੇ ਵਿੱਚ ਅੰਦਰ ਬੈਠੇ ਹੈਗੇ ਆ, ਤੇ ਤੁਸੀਂ ਮੈਨੂੰ ਐਦਾਂ ਹੀ ਹੋਰ ਸਾਡੇ ਬਹੁਤ ਬੰਦਿਆਂ ਤੇ ਜਿਹੜੇ ਹੋਏ ਹੈਗੇ ਆ। ਸੋ ਅੱਜ ਉਹ ਲੋਕ ਇਹ ਮਹਿਸੂਸ ਕਰਦੇ ਆ ਕਿ ਸਾਡੀ ਕੌਣ ਬਾਂਹ ਫੜੇਗਾ। ਫਿਰ ਡਾਕਟਰ ਗਾਂਧੀ ਜੀ ਨੇ ਸਪੈਸ਼ਲ ਮਤਲਬ ਕਿ 2-3 ਦਿਨ ਪਹਿਲਾਂ ਕਿਤੇ ਉਹ ਡਿਕਲੇਅਰ ਕਰਤਾ, ਕਿ ਮੈਂ ਜੇ ਕੋਈ ਵੀ ਕਿਸੇ ਦਾ ਵਰਕਰ ਦਾ ਝਗੜਾ ਕਿਸੇ ਦਾ ਵੀ ਹੁੰਦਾ, ਮੈਂ ਨਹੀਂ ਕਿਸੇ ਦੀ ਮਦਦ ਕਰਨੀ ਕੋਈ ਥਾਣਿਆਂ 'ਚ ਜਾਂ ਕਿਤੇ ਹੋਰ, ਤੇ ਮੈਂ ਬਿਲਕੁਲ ਮਤਲਬ ਕਹਿੰਦਾ ਵੀ ਇਹ ਗੱਲ ਨਹੀਂ ਕਰਨੀ। ਤੇ ਫਿਰ ਜਿਹੜੇ ਉਹ ਅੱਜ ਤੋਂ ਜਦੋਂ ਪਿੰਡਾਂ ਦੇ ਵਿੱਚ ਕੰਪੇਨ ਕਰਨੀ ਆ, ਕੰਪੇਨ ਕਰਨ ਤੇ ਨਾਲ ਨਾਲ ਜਦੋਂ ਬੂਥ ਲਾਣੇ ਆ, ਉੱਥੇ ਝਗੜੇਬਾਜ਼ੀਆਂ ਹੁੰਦੀਆਂ ਨੇ ਦੂਜੀਆਂ ਪਾਰਟੀਆਂ ਵਾਲਿਆਂ ਦੇ ਨਾਲ, ਤੇ ਫਿਰ ਜੀ ਉਹ ਕਿਉਂ ਵਰਕਰ ਤੁਹਾਡੇ ਲਈ ਲੜੇਗਾ ਜੀ, ਕਿਉਂ ਤੁਹਾਡੇ ਲਈ ਮਰੇਗਾ ਜੀ? ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਵਰਕਰ ਜਿਹੜਾ ਕਾਂਗਰਸ ਦਾ ਚੱਲੇਗਾ ਹੁਣ।
ਕੰਬੋਜ ਸਾਹਿਬ, ਫਿਰ ਜਦੋਂ ਐਂਟਰੀ ਹੁੰਦੀ ਹੈ ਧਰਮਵੀਰ ਗਾਂਧੀ ਨੂੰ ਕਾਂਗਰਸ ਹਾਈ ਕਮਾਂਡ ਦੇਖ ਕੇ ਸਾਰਾ ਕੁਝ ਆਲ ਓਵਰ ਮੀਟਿੰਗਾਂ ਵੀ ਹੁੰਦੀਆਂ ਨੇ, ਵਰਕਰਾਂ ਤੋਂ ਵੀ ਪੁੱਛਿਆ ਜਾਂਦਾ, ਫਿਰ ਧਰਮਵੀਰ ਗਾਂਧੀ ਦੀ ਸਿੱਧਾ ਪੈਰਾਸ਼ੂਟ ਰਾਹੀਂ ਐਂਟਰੀ ਰਹੀ ਹੈ।
ਪੈਰਾਸੂਟ ਰਹੇ ਨੇ, ਕਿਸੇ ਨੂੰ ਨਹੀਂ ਪੁੱਛਿਆ ਹੈਗਾ ਇੱਥੇ, ਕਿਸੇ ਨੂੰ ਨਹੀਂ ਪੁੱਛਿਆ।
ਤੇ ਹੁਣ ਲਗਾਤਾਰ ਇੱਕ ਗੱਲ ਚੱਲ ਰਹੀ, ਕਹਿੰਦੇ ਕਿ ਇੱਕ ਮੀਟਿੰਗ ਵੀ ਹੋਈ ਹੈ, ਉਸ ਤੋਂ ਬਾਅਦ ਤੁਸੀਂ ਹਾਈ ਕਮਾਂਡ ਨੂੰ ਇੱਕ ਲੈਟਰ ਦੇ ਕੇ ਆਏ ਹੋ, ਉਹਦੇ ਵਿੱਚ ਕੀ ਹੈਗਾ ਮੇਨ?
ਲੈਟਰ ਪਹਿਲਾਂ ਹੀ ਦਿੱਤੀ ਸੀ ਕਿ ਸਾਰਿਆਂ ਨੇ ਇੱਕ ਸਿਫਾਰਿਸ਼ ਕੀਤੀ ਸੀ ਸਰਦਾਰ ਲਾਲ ਸਿੰਘ ਜੀ ਅਤੇ ਮੇਰਾ ਨਾਮ, ਕਿ ਇਹਨਾਂ ਨੂੰ ਜਿਹੜੀ ਟਿਕਟ ਆ ਉਹ ਦਿੱਤੀ ਜਾਵੇ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਨਵਿਆਂ ਦੀ ਇੱਜ਼ਤ ਜ਼ਿਆਦਾ ਹੋਣ ਲੱਗ ਗਈ ਜਦ ਦੀ ਐਂਟਰੀ ਕਰਾਈ ਹੈ?
ਉਹ ਦੇਖੋ ਜੀ, ਨਵਾਂ 9 ਦਿਨ, ਪੁਰਾਣਾ 100 ਦਿਨ। ਇਹ ਦੁਕਾਨ ਤਾਂ ਸਿਰਫ 1 ਜੂਨ ਤੱਕ ਆ, ਉਰੇ ਬੰਦ ਹੋ ਜਾਣੀ ਆ। ਉਹ ਪਹਿਲਾਂ ਵੀ ਤਾਂ ਤੁਹਾਨੂੰ ਪਤਾ ਬੰਦ ਹੀ ਰਹੀ ਹੈਗੀ ਆ। ਤੇ ਇਸ ਕਰਕੇ ਇਹ ਇਹਨਾਂ 'ਚ ਬਹੁਤਾ ਮੈਨੂੰ ਪਤਾ, ਅਸੀਂ ਬੜੀ ਲੰਮੀ ਰੇਸ ਦੇ ਘੋੜੇ ਆ, ਅਸੀਂ ਬਹੁਤ ਮਤਲਬ ਕਹਿਣ ਦਾ ਵੀ ਲੜਾਈਆਂ ਲੜ ਕੇ ਉਰੇ ਤੱਕ ਆਏ ਹੈਗੇ ਆ। ਕੋਈ ਇਹਨਾਂ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ ਕਿ ਕੋਈ ਮਤਲਬ ਕਹਿਣ ਦਾ ਜੀ ਵੀ ਨਵਿਆਂ ਦੀ ਕੋਈ ਇੱਜ਼ਤ ਹੈ। ਠੀਕ ਆ, ਮਹਿਸੂਸ ਜ਼ਰੂਰ ਹੁੰਦਾ, ਵਰਕਰ ਅੱਜ ਤੜਫੇ ਪਏ ਆ, ਉਹਨਾਂ ਨੂੰ ਇਹ ਹੈ ਵੀ ਕੌਣ ਸਾਡੀ ਬਾਂਹ ਪਕੜੇਗਾ। ਉਹ ਤਾਂ ਓਪਨਲੀ ਹੀ ਡਿਕਲੇਅਰ ਕਿ ਮੇਰੇ ਕੋਲ ਕੋਈ ਨਾ ਆਇਓ ਕਿਸੇ ਕੰਮ ਵਾਸਤੇ, ਠੀਕ ਹੈ ਨਹੀਂ? ਤੇ ਕੌਣ ਮਤਲਬ ਕਹਿੰਦਾ ਵੀ ਤੁਹਾਡੀ ਬਾਂਹ ਪਕੜੇਗਾ?
ਪਰ ਜਦ ਦਾ ਐਲਾਨ ਕੀਤਾ ਧਰਮਵੀਰ ਗਾਂਧੀ ਨੂੰ ਜੁਆਇਨਿੰਗ ਕੀਤੀ ਹੈ ਕਾਂਗਰਸ ਦੇ ਵਿੱਚ, ਪਰ ਤੁਹਾਡੇ ਜਿਹੜੇ ਕਈ ਵਰਕਰ ਨੇ ਕਹਿੰਦੇ ਲੋਕ ਸਵੇਰੇ ਹੀ ਤਾਂਤਾ ਲੱਗ ਜਾਂਦਾ, ਅਸੀਂ ਵੀ ਇੰਟਰਵਿਊ ਕਰਕੇ ਆਏ ਹਾਂ ਤਾਂ ਧਰਮਵੀਰ ਗਾਂਧੀ ਕਹਿੰਦੇ ਜ਼ਰੂਰ ਜਿਹੜਾ ਹੈਗਾ ਥਾਪੜਾ ਜ਼ਰੂਰ ਮਿਲਿਆ, ਪਰ ਹਾਲੇ ਡਿਕਲੇਅਰ ਨਹੀਂ ਹੋਇਆ। ਕਹਿੰਦੇ ਲੱਖ ਤੋਂ 1.5 ਲੱਖ ਤਾਂ ਵੋਟ ਮੇਰੀ ਆਪਣੀ ਹੈ, ਕਹਿੰਦੇ ਮੈਂ ਰੋਜ਼ ਕਲੀਨਿਕ ਦੇ ਉੱਤੇ ਸੇਵਾ ਕਰ ਰਿਹਾ।
ਕਿਸੇ ਦੀ ਜੇਬ 'ਚ ਨਹੀਂ ਪਾਈ ਹੋਈ, ਠੀਕ ਹੈ ਨਹੀਂ ਵੋਟ? ਮੈਂ ਤੁਹਾਨੂੰ ਦੱਸਾਂ, ਇਹ ਹਰ ਇੱਕ ਦਾ ਭੁਲੇਖਾ ਹੈਗਾ, ਮੈਂ ਤੁਹਾਨੂੰ ਦੱਸਾਂ। ਹਾਂਜੀ, ਲੱਖ 1.5 ਲੱਖ ਕੋਈ ਵੋਟ ਉਹਨਾਂ ਦੀ ਕੋਈ ਜੇਬ 'ਚ ਨਹੀਂ ਪਾਈ ਹੋਈ, ਉਹ ਪਤਾ ਲੱਗ ਜਾਏਗਾ ਜਦੋਂ। ਮੈਂ ਤੁਹਾਨੂੰ
ਹੁਣ ਕੰਬੋਜ ਸਾਹਿਬ ਕਿਵੇਂ ਦੇਖਦੇ ਨੇ ਕਿ ਅਗਰ ਟਿਕਟ ਤੁਹਾਨੂੰ ਮਿਲਦੀ ਹੈ ਜਾਂ ਲਾਲ ਸਿੰਘ, ਕਿਹਦੇ ਕਿਹਦੇ ਨਾਮ ਦਿੱਤੇ ਨੇ ਜਿਹੜੇ ਹੁਣ?
ਨਹੀਂ, ਚਾਰ ਬੰਦਿਆਂ ਦੇ ਜਿਹੜਾ ਹੈਗਾ ਅਪਲਾਈ ਕੀਤਾ ਹੋਇਆ, ਉਹਨਾਂ ਚੋਂ ਜਿਹਨੂੰ ਮਰਜ਼ੀ ਦੇ ਦਿਓ। ਹਾਂਜੀ, ਸਰਦਾਰ ਲਾਲ ਸਿੰਘ ਨੂੰ ਦੇ ਦਿਓ, ਸਾਨੂੰ ਦੇ ਦਿਓ, ਬੀਬੀ ਰੰਧਾਵਾ ਨੂੰ ਦੇ ਦਿਓ, ਜੋ ਮਿੱਤ ਬਾਬਾ ਸੈਣੀ ਇੱਕ ਯੂਥ ਕਾਂਗਰਸ ਦਾ, ਉਹਨੂੰ ਦੇ ਦਿਓ। ਤੁਸੀਂ ਛੱਡੋ ਪਰਾਂ, ਕਿਸੇ ਵੀ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਨੂੰ ਦੇ ਦਿਓ।
ਪਰ ਤੁਹਾਡੀ ਬਹੁਤ ਨੇੜਤਾ ਰਹੀ ਹੈਗੀ Raja Warring, ਅਕਸਰ ਦੇਖਦੇ ਸੀ ਤੁਹਾਡੇ ਘਰ ਆਣਾ ਜਾਣਾ ਚੰਗਾ, ਤੁਹਾਡੇ ਤੋਂ ਵੀ ਕਦੇ ਪੁੱਛਿਆ ਹੀ ਨਹੀਂ ਗਿਆ ਹੈਗਾ, ਪੁਰਾਣੇ ਲੀਡਰ ਰਹੇ ਹੋ, ਟਕਸਾਲੀ ਰਹੇ ਹੋ ਤੁਸੀਂ।
ਕੀ ਪਤਾ ਰਾਜੇ ਵੜਿੰਗ ਨੂੰ ਵੀ ਨਾ ਪੁੱਛਿਆ ਹੋਵੇ ਜਦੋਂ ਜੁਆਇਨ ਕਰਾਉਣਾ।
ਪਰ Raja Warring ਤਾਂ ਨਾਲ ਗਏ ਨੇ, ਬਾਜਵਾ ਸਾਹਿਬ ਨਾਲ ਗਏ ਨੇ।
ਚਲੋ ਜਾਣਾ ਤਾਂ ਫਿਰ ਦੇਖੋ ਪਾਰਟੀ ਹੀ ਜੇ ਪ੍ਰੋਟੋਕੋਲ ਬਣਦਾ ਹੀ ਜੇ ਪਾਰਟੀ ਪ੍ਰੈਜ਼ੀਡੈਂਟ। ਹਾਂ, ਜਾਣਾ।
ਅਗਰ ਜੇ ਧਰਮਵੀਰ ਗਾਂਧੀ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਫਿਰ ਕੰਬੋਜ ਸਾਹਿਬ ਦਾ ਅੱਗੋਂ ਕੀ ਹੋਊਗਾ ਜਾਂ ਅੱਗੇ?
ਕੰਬੋਜ ਸਾਹਿਬ ਕੀ ਕਰਨਗੇ ਜਦੋਂ ਵਰਕਰ ਹੀ ਨਹੀਂ ਚੱਲਣਗੇ? ਕੰਬੋਜ ਸਾਹਿਬ ਇਕੱਲੇ ਕੀ ਕਰ ਸਕਦੇ ਜੀ? ਲੀਡਰਾਂ ਨਾਲ ਹੀ ਬੰਦੇ ਦੀ, ਮਤਲਬ ਕਿ ਵਰਕਰਾਂ ਨਾਲ ਹੀ ਲੀਡਰੀ ਹੈ। ਜੇ ਵਰਕਰ ਹੀ ਨਹੀਂ ਚੱਲੇਗਾ ਤੁਹਾਡਾ, ਤੇ ਉਹਨਾਂ ਦੇ ਜਦੋਂ ਕੁੱਟਮਾਰ ਪੈਣੀ ਹੈ, ਉਹਨਾਂ ਦੀ ਬਾਂਹ ਕੌਣ ਪਕੜੇਗਾ? ਕੰਬੋਜ ਸਾਹਿਬ ਤਾਂ ਸਿਰ ਨਹੀਂ ਪੜਵਾਉਣ ਲੱਗੇ, ਮੈਂ ਤੁਹਾਨੂੰ ਦੱਸਾਂ, ਡਾਕਟਰ ਗਾਂਧੀ ਦੇ ਪਿੱਛੇ। ਕਿਉਂ ਪੜਾਓ? ਤਾਂ ਕਹਿੰਦੇ ਮੇਰੇ ਕੋਲ ਨਾ ਆਇਓ। ਮੈਂ ਕਿਉਂ ਪੜਾਉਣਾ? ਅਸੀਂ ਤਾਂ ਪਹਿਲਾਂ ਹੀ ਮੁਕੱਦਮੇ ਝੇਲ ਰਹੇ, 200 ਤੋਂ ਉੱਤੇ ਵੱਧ ਬੰਦਾ ਝੇਲ ਰਿਹਾ ਹੈਗਾ।
ਤਾਂ ਜਦੋਂ ਲੈਟਰ ਦਿੱਤੀ ਹਾਈ ਕਮਾਂਡ ਨੂੰ, ਕੋਈ ਭਰੋਸਾ ਦਵਾਇਆ ਗਿਆ ਉਹਨਾਂ ਦੇ ਵੱਲੋਂ ਕੁਝ?
ਨਹੀਂ, ਚਲੋ ਅਸੀਂ ਆਪਣੀ ਗੱਲ ਰੱਖ ਕੇ ਆਏ ਹਾਂ। Now it's up to the high command. ਅਸੀਂ ਆਪਣੀ ਗੱਲ ਰੱਖੀ ਆ ਤੇ ਠੀਕ ਹੋਏਗਾ ਜੋ ਹੋਏਗਾ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸਨ ਸਾਡੇ ਨਾਲ Hardial Kamboj, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਧਰਮਵੀਰ ਗਾਂਧੀ ਦੀ ਜਿਹੜੀ ਐਂਟਰੀ ਹੈ ਉਹ ਇੱਕ ਪੈਰਾਸ਼ੂਟ ਰਾਹੀਂ ਹੀ ਐਂਟਰੀ ਦੱਸੀ ਜਾ ਰਹੀ ਹੈ। ਤਾਂ ਕਹਿੰਦੇ ਕਿਸੇ ਵੀ ਕਾਂਗਰਸੀ ਨੂੰ ਨਹੀਂ ਪੁੱਛਿਆ ਗਿਆ ਜਦੋਂ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ। ਤਾਂ ਜ਼ਰੂਰ ਕੰਬੋਜ ਸਾਹਿਬ ਦੇ ਵੱਲੋਂ ਵੀ ਨਾਰਾਜ਼ਗੀ ਜ਼ਰੂਰ ਜਤਾਈ ਜਾ ਰਹੀ ਹੈ ਔਰ ਇਹਨਾਂ ਵੱਲੋਂ ਸਾਫ਼ ਤੌਰ ਤੇ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੀਆਂ ਟਿਕਟਾਂ ਦੀ ਵੰਡ ਹੋ ਰਹੀ ਹੈਗੀ ਹੈ, ਇਹ ਕਿਸ ਤਰ੍ਹਾਂ ਇਹ ਵੱਡੇ ਨੇ ਜਿਹੜੇ ਉੱਪਰ ਸਿਆਸੀ ਨੇ, ਜਿਵੇਂ ਦਿੱਲੀ ਤੋਂ ਹੀ ਟਿਕਟਾਂ ਅਨਾਉਂਸ ਹੁੰਦੀਆਂ, ਤਾਂ ਆਪਣੇ ਵੱਲੋਂ ਇੱਕ ਲੈਟਰ ਜਿਹੜੀ ਹੈ 4 ਬੰਦਿਆਂ ਦਾ ਨਾਮ ਜਿਹੜਾ ਹੈਗਾ ਜ਼ਰੂਰ ਲਿਖ ਕੇ ਭੇਜ ਦਿੱਤਾ ਗਿਆ। ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਪਟਿਆਲੇ ਦਾ ਐਮਪੀ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਕੌਣ।